ਪਸ਼ੂਆਂ ਦਾ ਜ਼ਿਕਰ, ਪਸ਼ੂਆਂ ਦਾ ਫਿਕਰ, YouTube channel New Gill Farmer ਦੇਖ ਰਹੇ ਤਮਾਮ ਸਰੋਤਿਆਂ ਦਾ ਪਿਆਰ ਭਰੀ ਸਤਿ ਸ਼੍ਰੀ ਅਕਾਲ ਦੇ ਨਾਲ ਸਵਾਗਤ। ਅੱਜ ਦੀ ਵੀਡੀਓ ਦੇ ਲਈ ਆਪਾਂ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਪਿੰਡ ਬੱਧਨੀ ਕਲਾਂ, ਜ਼ਿਲ੍ਹੇ ਮੋਗੇ ਦਾ। ਮੋਗੇ ਤੋਂ ਬਰਨਾਲਾ ਰੋਡ ਦੇ ਉੱਤੇ ਇਹ ਪਿੰਡ ਸਥਿਤ ਆ ਮਿੱਤਰੋ। ਸੁਖਵੀਰ ਬਾਈ ਦੇ ਘਰੇ ਆਪਾਂ ਇਸ ਟਾਈਮ ਮੌਜੂਦ ਹਾਂ। ਚਾਰ ਜਾਨਵਰ ਦਿਖਾਵਾਂਗੇ ਤੁਹਾਨੂੰ, ਤਿੰਨ ਕੱਟੀਆਂ ਤੇ ਇੱਕ ਪੰਜਾਬ ਵਾਲੀ ਟੌਪ ਦੀ ਜਰਸੀ ਵੱਛੀ। ਭਾਅ ਵੱਛੀ ਦਾ ਹੋਊਗਾ ਜਿਹੜਾ ਉਹ ਜਿੰਨੇ ਕੁ ਦਾ ਤੁਸੀਂ ਦੁੱਧ ਪਿਆਉਣੇ ਉਦੋਂ ਜ਼ਿਆਦਾ ਘੱਟ, ਤੇ ਕੱਟੀਆਂ ਦੀ ਤਾਂ ਤੁਹਾਡਾ ਬਾਈ ਬਿਲਕੁਲ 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 ਹੀ ਜਾਇਜ਼ ਕਰਾ ਦੇਣਾ। ਜਦੋਂ ਮੈਂ ਤਿੰਨ ਵਾਰੀ ਕਹਿ ਦਿਆਂ ਨਾ ਇਹ ਗੱਲਾਂ, ਤੇ ਉਦੋਂ ਸਮਝ ਲਓ ਵੀ ਕੁਝ ਨਾ ਕੁਝ ਹੋਣ ਵਾਲਾ ਹੁੰਦਾ। ਸਾਰੀ ਜਾਣਕਾਰੀ ਲੈ ਲੈਂਦੇ ਆਪਾਂ ਬਾਈ ਤੋਂ। ਸੁਖਵੀਰ ਵੀਰੇ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਬਾਈ ਠੀਕ ਠਾਕ?
ਹਾਂਜੀ ਵਧੀਆ ਬਾਈ।
ਘਰ ਪਰਿਵਾਰ ਬਾਈ?
ਵਧੀਆ ਵੀਰੇ ਵਧੀਆ।
ਚਲੋ ਸ਼ੁਕਰ ਆ ਬਾਈ। ਅੱਛਾ, ਅੱਜ ਕਿੰਨੇ ਜਾਨਵਰ ਦਿਖਾਵਾਂਗੇ ਵੀਰੇ
ਅੱਜ ਚਾਰ ਆ ਵੀਰੇ, ਕੱਟੀਆਂ ਤਾਂ ਆਪਣੇ ਕੋਲੇ 6 ਸੀ, ਉਹ ਵਿਕ ਗਈਆਂ ਕੱਟੀਆਂ।
ਜੀ? ਉਹ ਵੇਖੀਆਂ ਤੇ ਇਹ ਤਿੰਨ ਰਹਿ ਗਈਆਂ।
ਹਾਂਜੀ ਵੀਰੇ।
ਠੀਕ ਹੈ ਬਾਈ। ਅੱਛਾ, ਇਹ ਤਿੰਨ ਕੱਟੀਆਂ ਕਿੰਨੀ ਕਿੰਨੀ ਉਮਰ ਦੀਆਂ ਵੀਰੇ?
ਇਹ ਹੋਣਗੀਆਂ ਵੀਰੇ ਕੋਈ ਜਾਣੀ ਕਿ ਆਹ 5-6 ਮਹੀਨਿਆਂ ਦੀ ਹਨਾ, ਆਹ 7-8 ਮਹੀਨਿਆਂ ਦੀ ਹੋਊਗੀ।
ਹਾਂ, ਮਾਂ ਲਾ ਲਾ ਵੀ ਕਹਿਣ ਤੋਂ ਭਾਵ ਲਾ ਲਾ ਵੀ 8 ਮਹੀਨਿਆਂ ਤੋਂ ਲੈ ਕੇ 5 ਮਹੀਨੇ ਤੀਕ ਆ।
ਹਾਂ, ਝੋਲੀ ਇੱਕ ਨੰਬਰ ਆ ਵੀਰੇ ਕੱਟੀਆਂ ਦੀ।
ਬਸ ਠੀਕ ਆ ਬਾਈ।
ਹਾਂਜੀ, ਥਣ ਚਾਰ ਚਾਰ ਹੀ ਹੋਣਗੇ ਵੀਰੇ।
ਆਹ ਕੱਟੀ ਵੀ ਚੰਗੀ ਆ ਯਾਰ ਬਾਈ, ਲਿੱਸੀ। ਹਾਂ ਹਾਂ, ਲਿੱਸੀਆਂ ਨਿੱਕੀ ਥੋੜੀਆਂ, ਭਾਅ ਵੀ ਲਿੱਸਾ ਹੀ ਕਰਨਾ।
ਤੇ ਹਾਂ ਵੀਰੇ, ਐ ਨੀ ਵੀ ਕੋਈ ਕੱਟੀਆਂ ਸਾਂਭ ਲੂਗਾ ਯਾਰ ਮੁੜ ਕੇ, ਐ ਨੀ ਵੀ ਅੱਜ ਮਹਿੰਗੀਆਂ ਹਨਾ ਕੱਲ ਨੂੰ ਐ ਵੀ।
ਹਾਂ, ਆ ਲੈ ਬਾਈ, ਠੀਕ ਆ ਵੀਰੇ। ਹਾਂ, ਬਿਲਕੁਲ ਐ ਆ। ਬਾਕੀ ਬਾਈ ਕਿ ਇੰਨੇ ਇੰਨੇ ਕੋ ਭਾਅ ਲਾਉਣੇ ਹਰ ਇੱਕ ਨੂੰ ਸੌਖੇ ਆ ਬਾਈ, ਥੋੜੇ ਪੈਸਿਆਂ ਦੇ ਵਿੱਚ ਅਗਲਾ ਕੱਟੀ ਲੈ ਲੈਂਦਾ ਵੀਰੇ।
ਹਾਂਜੀ ਵੀਰੇ। ਹਾਂਜੀ ਵੀਰੇ,
ਤੇ ਪਰਲੀ ਕੱਟੀ ਕਿੰਨੇ ਚਿਰ ਦੀ ਆ ਵੀਰੇ?
ਉਹ ਹੋਊਗੀ ਬਾਈ 7 ਕੁ ਮਹੀਨਿਆਂ ਦਾ ਬੱਚਾ ਵੀਰੇ।
7 ਕੁ ਮਹੀਨਿਆਂ ਦੀ ਹੈ।
ਬਹੁਤ ਚੰਗੀ ਕੱਟੀ ਆ ਬਾਈ, ਕੋਈ
ਬਾਹਰੋਂ ਲਈ ਕੱਢ ਕੇ ਉਹਨੂੰ।
ਬਹੁਤ ਚੰਗਾ ਬੱਚਾ ਬਾਈ।
ਨਹੀਂ ਠੀਕ ਆ ਵੀਰੇ, ਬਾਕੀ ਬੱਚਾ ਕੁਆਲਿਟੀ ਬਹੁਤ ਆ ਨਾ, ਦੁੱਧ ਦਾ ਪਲਿਆ ਹੋਇਆ ਲੋਲਾ ਪੋਲਾ।
ਹਾਂਜੀ ਵੀਰੇ। ਹਾਂਜੀ ਬਾਈ, ਦੇਖ ਬਾਈ,
ਇਹ ਕਿੰਨੇ ਦੀਆਂ ਦੇ ਦਈਏ ਤਿੰਨੇ ਵੀਰੇ?
ਇਹ ਤਿੰਨੇ ਆਪਾਂ 33,000 ਚ ਪਹੁੰਚ ਕਰ ਦਿਆਂਗੇ ਯਾਰ, 100 ਕਿਲੋਮੀਟਰ।
100 ਕਿਲੋਮੀਟਰ ਦੀ।
ਹਾਂਜੀ ਬਾਈ,
ਠੀਕ ਆ ਬਾਈ ਫਿਰ ਤਾਂ ਯਾਰ ਹਨਾ। ਤੇ ਜੇ ਕੋਈ ਵੀਰੇ ਨਾ ਪਹੁੰਚ ਕਰਾਊਗਾ ਫਿਰ?
ਮਾਨਤਾਨ ਕਰ ਦਿਆਂਗੇ ਆਪਾਂ। ਜੇ ਕੋਈ ਕੱਲੀ ਕੱਲੀ ਲਊਗਾ ਆਪਾਂ ਉਵੇਂ ਮੁੱਲ ਕਰ ਦਿਆਂਗੇ।
ਠੀਕ ਆ ਬਾਈ, ਠੀਕ ਆ। ਹਾਂ, ਉਹ ਮੈਂ ਕੱਲੀ ਕੱਲੀ ਦਾ ਫੋਨ ਤੇ ਕਰ ਲਾਂਗੇ ਤੇ ਤਿੰਨਾਂ ਦਾ 33,000 ਦੇ ਵਿੱਚ ਪਹੁੰਚ ਕਰ ਦਿਆਂਗੇ।
ਹਾਂਜੀ, ਉਹ ਫੋਨ ਤੇ ਕਰ ਦਿਆਂਗੇ ਵੀਰੇ। ਹਾਂਜੀ ਵੀਰੇ।
ਠੀਕ ਆ ਵੀਰੇ। ਅੱਛਾ, ਵੱਛੀ ਬਾਰੇ ਦੱਸੀ ਵੀਰੇ।
ਬੱਚੀ ਬਾਈ 5-6 ਮਹੀਨਿਆਂ ਦਾ ਬੱਚਾ ਹੋਊਗਾ ਬਾਈ ਸਰਬੇ।
ਲਿਆਈ ਬਾਹਰ ਨੂੰ ਕੱਢ ਕੇ ਵੀਰੇ ਨੂੰ, ਵੱਛੀ ਦੀ ਕੁਆਲਿਟੀ ਬੜੀ ਆ ਹਨਾ ਬਾਈ।
ਹਾਂਜੀ ਬਾਈ, ਆਪਾਂ ਤਾਂ ਲੈਂਦੇ ਨਹੀਂ, ਤੈਨੂੰ ਪਤਾ ਹੀ ਆ। ਇੱਕ ਆਪਾਂ ਤਾਂ ਸੋਹਣੀ ਲੱਗੀ ਯਾਰ ਬੱਚੀ।
ਨਹੀਂ ਚੰਗੀ ਆ ਵੱਛੀ ਬਈ, ਸੋਹਣੀ ਨਹੀਂ ਗੀ, ਜਾਤ ਕੁਆਲਿਟੀ ਵੀ ਚੰਗੀ ਆ ਵੀਰੇ।
ਹਾਂਜੀ, ਝੋਲੀ ਵੇਖ ਬਾਈ ਬੱਚੀ ਨੂੰ ਇੱਕ ਗੱਲ।
ਹਾਂ, ਵੱਛੀ ਬਈ ਟੌਪ ਦੀ ਬਣੂਗੀ ਗਾਂ।
ਹਾਂ ਬਾਈ, ਚਾਰ ਹੀ ਥਣ ਪੂਰੇ ਟੌਪ ਦੇ।
ਹਾਂ ਨਹੀਂ ਠੀਕ ਆ ਵੀਰੇ। ਨਹੀਂ ਯਾਰ ਹੁਣ ਕੀ ਮਾੜੀ ਆ ਬਾਈ, ਦੋ ਬੋਰੀਆਂ ਫੀਡ ਦੀਆਂ ਲੰਘ ਗਈਆਂ ਨੇ, ਵੈੜ ਬਣ ਜਾਣਾ ਬਾਈ ਹਨਾ।
ਹਾਂ ਬਾਈ, ਵੈੜ ਬਣ ਜਾਣਾ।
ਕੁਆਲਿਟੀ ਬਹੁਤ ਚੰਗੀ। ਇਹ ਕਿੰਨੇ ਦੀ ਦੇ ਦਈਏ ਵੀਰੇ?
ਇਹ ਆਪਾਂ 14,000 ਦੀ ਵੱਛੀ ਦੇ ਦਿਆਂਗੇ ਯਾਰ, ਤੇ ਵਿੱਚੋਂ ਮਾਨਤਾਨ ਕਰ ਦਿਆਂਗੇ ਸਰਬੇ।
ਠੀਕ ਆ ਬਾਈ ਫਿਰ ਤਾਂ ਯਾਰ, ਮੈਂ ਤਾਂ ਕਿ 18 20 ਮੰਗੇਗਾ ਯਾਰ। ਨਹੀਂ ਠੀਕ ਆ ਬਾਈ, ਮੈਂ ਸੋਚੀ ਬਾਈ 17 18 ਮੰਗੂ ਬਾਈ।
ਹਾਂਜੀ। ਨਾ ਵੀਰੇ ਯਾਰ, ਜਾਇਜ਼ ਲਈ ਆ, ਜਾਇਜ਼ ਦੇ ਦਿਆਂਗੇ ਯਾਰ।
ਨਹੀਂ ਨਹੀਂ ਠੀਕ ਆ ਯਾਰ ਬਾਈ, ਢਿੱਡ ਭਰ ਜੇ ਬਹੁਤ ਆ।
ਹਾਂਜੀ,
ਜਦੋਂ ਆਪਾਂ ਸਬਰ ਹਿਲਾ ਲੈਂਦੇ ਉਦੋਂ ਵਪਾਰ ਵੀ ਕਿਤੇ ਨਾ ਕਿਤੇ ਡੁੱਗਾ। ਉਹ ਵੀ ਵਿਖਾਉਣੀ ਆ ਵੀਰੇ।
ਇੱਕ ਆਹ ਕੱਟੀ ਆ ਸਰਬੇ ਬਾਈ, ਜੇ ਕੋਈ ਰੁਪਈਏ ਲਾ ਦੂਗਾ ਹਨਾ, ਆਪਣੀ ਵੀ ਐ ਨਹੀਂ ਵੀ ਕੋਈ ਐ ਲਈ ਵੀ ਆ।
ਠੀਕ ਆ ਵੀਰੇ। ਹਾਂ
ਭਲਾ ਸਾਰਾ ਦਿਖਾਵਾਂਗੇ, 16-17 ਕਿਲੋ ਦੁੱਧ ਸੀ ਇਹਦੀ ਮਾਂ ਥੱਲੇ।
ਠੀਕ ਆ ਵੀਰੇ,
ਆਪਾਂ ਡੈਰੀ ਚੋਂ ਕੱਟੀ ਲਈ ਆ ਬਾਈ।
ਠੀਕ ਆ ਬਾਈ।
ਦੇਖ ਵੀਰੇ ਲੰਮੀ ਲੰਮੀ, ਦੇਖ ਬਾਈ ਕਿੰਨਾ ਚੰਗਾ ਬੱਚਾ।
ਕੱਟੀ ਵੀ ਬੇਲ ਬੂਲ ਕੱਟੀ ਦੀ ਧੌਣ ਧਣ ਕੱਡੀ ਲੰਮੀ ਆ ਨਾ ਬਾਈ।
ਪੂਰੀ ਚੰਗੀ ਆ ਵਾਕਈ, ਬੰਨ ਲਾ ਵੀਰੇ ਬਸ ਕੋਈ। ਕਾਲੀ ਸ਼ਾਹ ਬਾਕੀ ਵੀ।
ਹਾਂ, ਝੋਲੀ ਵੇਖ ਬਾਈ ਕਿੰਨੀ ਚੰਗੀ ਲੈ।
ਹਾਂ ਨਹੀਂ ਚੰਗੀ ਆ ਬਾਈ, ਕੋਈ ਸ਼ੱਕ ਨਹੀਂ ਵੀਰੇ ਯਾਰ। ਹਾਂ ਵਾਕਈ। ਇਹ ਕਿੰਨੇ ਦੀ ਦੇ ਦੀ ਇਕੱਲੀ?
ਤੇ ਮੁੱਲ ਦਾ ਭਲਾ 20 ਕਰ ਲਗੇ, 22 ਕਰ ਲਗੇ, 18,000 ਦੀ ਕੱਟੀ ਦਵਾਂਗੇ ਬਾਈ।
ਬਸ ਠੀਕ ਆ ਯਾਰ,
ਜੇ ਕਿਸੇ ਦੇ ਫਿੱਟ ਹੋਈ ਤਾਂ ਲੈ ਜੇ, ਕੋਈ ਚੱਕਰ ਨਹੀਂ ਬਾਈ।
ਨਹੀਂ ਠੀਕ ਆ ਯਾਰ, ਲੈ ਹੀ ਜਾਣੀ ਬਾਈ, ਐਡੀ ਚੰਗੀ ਕੱਟੀ ਕੌਣ ਛੱਡਦਾ, ਭਾਅ ਵੀ ਠੀਕ ਹੁੰਦੇ ਤੇਰੇ ਯਾਰ, ਤਾਂ ਹੀ ਚੋਬਰਾ ਤੈਨੂੰ ਪਿਆਰ ਕਰਦੇ ਆ ਲੋਕ, ਹੈਂ ਵੀਡੀਓ ਦੇਖਦੇ ਤੇਰੀ ਲੋਕ ਰੋ।
ਹਾਂਜੀ, ਆਪਾਂ ਬਾਈ ਉਹਨਾਂ ਕੀ ਰੱਖਦੇ ਆ ਸਰਬੇ ਯਾਰ ਬਾਈ।
ਅੱਛਾ ਇੱਕ ਗੱਲ ਹੋਰ ਦੱਸ ਮੈਨੂੰ, ਬੂਰੀਆਂ ਕੱਟੀਆਂ ਕੋਈ ਛੋਟੀਆਂ ਹੋਣ ਤਾਂ ਦੱਸੀ, ਕਿਸੇ ਭਰਾ ਨੇ ਆਪਦੀ ਭੈਣ ਨੂੰ ਜਨਮ ਦਿਨ ਤੇ ਦੇਣੀਆਂ, ਫੋਨ ਆਇਆ ਸੀ ਉਹਨਾਂ ਦਾ, ਤੇ ਜੇ ਤੈਨੂੰ ਕੋਈ ਹੋਈਆਂ ਤਾਂ ਮੈਨੂੰ ਦੱਸ ਦੇ ਚੰਗਾ।
ਬੂਰੀ ਕੱਟੀ ਇੱਕ ਹੈਗੀ ਹੈ ਵੀਰੇ ਨਿਗਾਹ 'ਚ ਮੇਰੇ, ਕੋਈ ਨਹੀਂ ਆਪਾਂ ਸਿੱਧੂ ਹੀ ਲੈ ਦਿਆਂਗੇ ਅਗਲੇ ਨੂੰ।
ਹਾਂ ਬਸ ਠੀਕ ਆ, ਤੈਨੂੰ ਮੈਂ ਫੋਨ ਲਾ ਕੇ ਤੈਨੂੰ ਨੰਬਰ ਭੇਜ ਦੂੰਗਾ।
ਐਡੀ ਐਡੀ ਕਾ ਵੀਰੇ।
ਬਸ ਠੀਕ ਆ, ਕਿੰਨੇ ਕੁ ਭਾਅ ਦੀ ਹੋ ਜੂਗੀ ਉਹ?
ਉਹ ਯਾਰ ਖਣੀ 20 ਖਣੀ 22 ਮੰਗਦੇ ਆ ਵੀਰੇ।
ਬਸ ਠੀਕ ਆ। ਨੰਬਰ ਕਿੰਨਾ ਆਪਣਾ ਵੀਰੇ?
9463319970 ਵੀਰੇ, 9463319970 ਵੀਰੇ।
ਇੱਕ ਵਾਰੀ ਹੋਰ ਆਉਣ ਦੇ ਵੀਰੇ। ਠੀਕ ਹੈ ਬਈ, ਇਸ ਨੰਬਰ ਤੇ ਕਰ ਲਿਓ ਬਾਈ ਨਾਲ ਰਾਬਤਾ। ਕਹਿ ਮਿੱਤਰੋ, ਪਿੰਡ ਬੱਧਨੀ ਕਲਾਂ, ਜ਼ਿਲ੍ਹਾ ਮੋਗਾ, ਮੋਗੇ ਤੋਂ ਬਰਨਾਲਾ ਰੋਡ।